ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿੱਥੇ ਸਭ ਤੋਂ ਪਹਿਲਾਂ ਮੈਂ ਅੱਜ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਜੀਆਂ ਦੀ ਸੇਵਾ ਸੰਭਾਲ ਦਾ ਸਵਾਗਤ ਕਰਦਾ, ਵਧਾਈ ਦਿੰਨਾ, ਉੱਥੇ ਉਮੀਦ ਕਰਦਾ ਕਿ ਪੰਥ ਤੇ ਕੌਮ ਦੀਆਂ ਆਸਾਂ ਤੇ ਖਰੇ ਉਤਰਨਗੇ। ਦੂਜਾ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮੌਜੂਦਾ ਹਾਲਾਤਾਂ ਨੂੰ ਵੇਖਦੇ ਹੋਏ, ਜੋ ਮੈਂ ਸਮਝਦਾ ਸਮੇਂ ਦੀ ਨਜ਼ਾਕਤ ਨੂੰ ਸਮਝਦੇ ਹੋਏ, ਜੋ ਤਾਕਤਾਂ ਏਜੰਸੀਆਂ ਜੋ ਇਹ ਚਾਹੁੰਦੀਆਂ ਸੀ ਕਿ ਕੌਮ ਦੇ ਵਿੱਚ, ਪੰਥ ਦੇ ਵਿੱਚ ਭਰਾ ਮਾਰੂ ਜੰਗ ਚੱਲੇ, ਖੂਨ ਖਰਾਬਾ ਹੋਵੇ, ਉਸ ਨੂੰ ਠੱਲ੍ਹ ਪਾਉਂਦੇ ਹੋਏ ਬੜੇ ਸਿਆਣਪ ਦਾ ਫੈਸਲਾ ਲੈਤਾ। ਕਿਉਂਕਿ ਤੁਸੀਂ ਵੇਖਿਆ ਹੀ ਹੈ ਕਿ ਜਿਸ ਦਲ ਦੇ ਮੁਖੀ ਬਾਬਾ ਬਲਵੀਰ ਸਿੰਘ ਨੇ, ਆਪਸ ਦੇ ਵਿੱਚ ਬਹੁਤ ਵੱਡਾ ਡਿਸਪਿਊਟ ਚੱਲ ਰਿਹਾ। ਤੁਸੀਂ ਵੇਖਿਆ ਪਟਿਆਲੇ ਇਹਨਾਂ ਦੇ ਹੈੱਡ ਆਫਿਸ ਨਿਹੰਗ ਸਿੰਘ ਬਾਬਾ ਬਲਵੀਰ ਸਿੰਘ ਜੀਆਂ ਦੇ, ਉੱਥੇ ਵੀ ਵੱਡਾ ਕਤਲੋਗਾਰਤ ਹੋਈ, ਖੂਨ ਖਰਾਬਾ ਹੋਇਆ ਜੋ ਮੰਦਭਾਗਾ। ਸੁਲਤਾਨਪੁਰ ਲੋਧੀ ਦੀ ਧਰਤੀ ਤੇ ਵੀ ਗੋਲੀਆਂ ਚੱਲੀਆਂ। ਸੋ ਆਪਸ ਚ ਵਿੱਚ ਵੀ ਕਾਫੀ ਟਕਰਾਅ, ਜਿਸ ਦਾ ਪੰਥ ਵਿਰੋਧੀ ਤਾਕਤਾਂ ਏਜੰਸੀਆਂ ਕੋਈ ਲਾਹਾ ਲੈ ਕੇ, ਫਾਇਦਾ ਲੈ ਕੇ ਕੌਮ ਦਾ ਵੱਡਾ ਨੁਕਸਾਨ ਕਰਕੇ ਉਸ ਪਾਸੇ ਜੋ ਤਾਕਤ ਹੈ ਏਜੰਸੀਆਂ ਦੀ, ਪਟਨਾ ਸਾਹਿਬ ਬੋਰਡ ਖੋਹਿਆ, ਹਜੂਰ ਸਾਹਿਬ ਬੋਰਡ ਖੋਹਿਆ, ਦਿੱਲੀ ਕਮੇਟੀ ਖੋਹੀ ਅਤੇ ਨਾਲ ਤੁਸੀਂ ਵੇਖਿਆ ਜਿੱਤੀ ਹੋਈ ਦਿੱਲੀ ਕਮੇਟੀ, ਜਿੱਥੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ 1925 ਐਕਟ ਅਧੀਨ ਆਉਂਦੀ ਹੈ ਤੇ ਉਸ ਦੇ ਵੀ ਐਕਟ ਚਾਹੇ ਸਟੈਂਡ ਹੈ ਕਰਦਾ, ਪਰ ਜੋ ਗੁਰਦੁਆਰੇ ਉਸ ਐਕਟ ਅਧੀਨ ਆਉਂਦੇ ਆ ਉਹ ਖੋਹ ਲਏ ਅਤੇ ਪ੍ਰਬੰਧ ਤੇ ਵੀ ਜੋ VOTING ਪੈ ਗਈ, ਕੀ ਹਾਲ ਹੈ ਹਰਿਆਣੇ ਦਾ। ਉਸੇ ਤਰ੍ਹਾਂ ਇਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਜੋ ਤਾਕਤਾਂ ਬੋਰਡ ਬਣਾਉਣ ਦੀ ਤਾਕ ਦੇ ਵਿੱਚ ਨੇਗੀਆਂ, ਉਹ ਮਨਸੂਬਿਆਂ ਤੇ ਪਾਣੀ ਫਿਰਿਆ ਅਤੇ ਨਾਲ ਜੋ ਇੱਕ ਗਰੀਬ ਸਿੱਖ ਅਨਾਥ ਬੱਚਿਆਂ ਨੂੰ ਪੜ੍ਹਾ ਰਿਹਾ ਗਾ, ਜੋ ਇੱਕ ਗਰੀਬ ਪਰਿਵਾਰ ਦੇ ਵਿੱਚੋਂ ਜਿਹੜਾ ਪਿਛੋਕੜ ਹੈ 20 ਸਾਲ ਤੋਂ ਜਿੱਥੇ ਪ੍ਰਚਾਰ ਦੀ, ਪਸਾਰ ਦੀ, ਕੌਮ ਦੀ ਸੇਵਾ ਕਰ ਰਿਹਾ, ਉੱਥੇ ਅਨਾਥ ਬੱਚਿਆਂ, ਗੁਰਮਤਿ ਬੱਚਿਆਂ ਨੂੰ ਪਾਲ ਪਲੋਸ ਕੇ ਪੜ੍ਹਾ ਰਿਹਾ, ਉਸ ਸਿੱਖ ਨੂੰ ਕੌਮ ਦੀ ਸੇਵਾ ਸੰਭਾਲ ਤੋਂ ਰੋਕਣ ਦੀ ਵੀ ਵੱਡੀ ਸਾਜ਼ਿਸ਼ ਸੀ, ਤਾਂ ਕਿ ਸਾਡੇ ਦੱਬੇ ਕੁਚਲੇ ਗਰੀਬ ਭਰਾ ਜੋ ਇਹ ਮਹਿਸੂਸ ਕਰਦੇ ਆ ਕਿ ਕੌਮ ਸਾਡੀ, ਪੰਥ ਸਾਡਾ, ਤੇ ਉਹਨਾਂ ਨੂੰ ਜੇ ਵੱਡੀਆਂ ਪਦਵੀਆਂ ਮਿਲ ਰਹੀਆਂ ਤਾਂ ਇਹ ਤਾਕਤਾਂ ਮਹਿਸੂਸ ਕਰਦੀਆਂ ਕਿ ਜੋ ਗਰੀਬ ਸਿੱਖ ਨੇ, ਸੱਚੇ ਸਿੱਖ ਨੇ, ਪੰਥ ਦੇ ਅਸਲ ਸੇਵਾਦਾਰ ਨੇ, ਕਿਤੇ ਇਹ ਕੌਮ ਦੀਆਂ ਜੋ ਸਾਡੇ ਮਹੰਤਾਂ ਦਾ ਪਿਛੋਕੜ ਆਪਾਂ ਵੇਖਿਆ ਕਿ ਮਹੰਤ ਕਾਬਲ ਸੀ, ਦੱਬੇ ਕੁਚਲੇ ਲੋਕਾਂ ਨੂੰ ਅੱਗੇ ਆਉਣ ਨਹੀਂ ਦਿੰਦੇ ਸੀ, ਕਿਤੇ ਉਹ ਵਰਤਾਰਾ ਦੀ ਸਾਜ਼ਿਸ਼ ਤਾਂ ਨਹੀਂ ਹੋ ਰਹੀ ਸੀ। ਸੋ ਇਸ ਕਰਕੇ ਮੈਂ ਫੇਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿੱਥੇ ਇਸ ਫੈਸਲੇ ਦਾ ਸਵਾਗਤ ਕਰਦਾ, ਉੱਥੇ ਨਾਲ ਹੀ ਮੈਂ ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਸਿੰਘ ਸਾਹਿਬ ਨੂੰ ਤਾਕਤ ਬਖਸ਼ੋ, ਕੌਮ ਦੀ, ਪੰਥ ਦੀ ਸੇਵਾ ਕਰਨ ਅਤੇ ਪੂਰੇ ਪੰਥ ਨੂੰ ਸੁਮੱਤ ਮਹਾਰਾਜ ਬਖਸ਼ਣ। ਇਕੱਠੇ ਹੋ ਕੇ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਜੋ ਨਿਆਰਾਪਨ, ਵੱਖਰਾਪਨ, ਹੋਂਦ ਹਸਤੀ ਖਾਲਸੇ ਦੀ ਹੈ, ਪੰਥ ਦੀ ਹੈ, ਉਸ ਦਾ ਪ੍ਰਗਟਾਵਾ ਕਰਕੇ ਕੇਸਰੀ ਨਿਸ਼ਾਨ ਥੱਲੇ ਇਕੱਠੇ ਹੋ ਕੇ ਕੌਮ ਵਾਸਤੇ ਉਹ ਤਾਕਤਾਂ ਜੋ ਕੌਮ ਦੇ ਖਿਲਾਫ ਇੱਕ ਇਕੱਠੀਆਂ ਨੇ, ਇੱਕ ਮੁੱਠ ਨੇ ਸਾਰੀਆਂ ਤਾਕਤਾਂ, ਸਿਰਫ ਤੇ ਸਿਰਫ ਪੰਥ ਤੇ ਕੌਮ ਦੇ ਖਿਲਾਫ, ਕਿਉਂਕਿ ਉਹਨਾਂ ਨੂੰ ਸਿਧਾਂਤ ਨਹੀਂ ਚੰਗਾ ਲੱਗਦਾ। ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।